92 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ, ਉਹਨੂੰ ਮੈਂ ਅੱਜ ਲੋਕਾਂ ਦੇ ਹਵਾਲੇ ਕਰਨ ਲੱਗਿਆ। ਮੈਂ ਹੈਲੀਕਾਪਟਰ ਜਿਹੜਾ ਹੈ ਉਹ ਇੱਥੇ ਛੱਡਣ ਲੱਗਿਆ, ਉਹਦੇ ਰਾਹੀਂ ਸਾਰਿਆਂ ਨੂੰ ਦੁੱਧ, ਪਾਣੀ, ਰਾਸ਼ਨ, ਡੀਸੀ ਸਾਹਿਬ ਨੂੰ ਮੈਂ ਕਹਤਾ, ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਹੈ ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ ਨਹੀਂ।
ਤੇ ਹੈਲੀਕਾਪਟਰ ਲੈ ਕੇ ਤੇ ਕਹਿ ਕੇ ਉੱਥੇ ਕਹੀ ਜਾਂਦਾ ਸੀ, ਲੋਕਾਂ ਕੋਲੇ ਤਾਂ ਜਾਂਦਾ ਨਹੀਂ, ਚਾਰੋਂ ਤਰਫ ਪੁਲਿਸ ਦਾ ਘੇਰਾ ਪਾਇਆ। ਕਹਿੰਦਾ ਜੀ ਮੈਂ ਹੈਲੀਕਾਪਟਰ ਛੱਡ ਕੇ ਜਾ ਰਿਹਾ, ਤੁਹਾਡਾ ਇੰਤਜ਼ਾਮ ਹੈਲੀਕਾਪਟਰ ਕਰੂਗਾ। ਹੁਣ ਹੈਲੀਕਾਪਟਰ ਤੇ ਕੀ ਕੀ ਲੋਕਾਂ ਨੂੰ ਦੇਊਗਾ? ਹੜ੍ਹ ਲਾਏ ਪਏ, ਲੋਕੀ ਡੁੱਬੇ ਪਏ ਆ। ਹੁਣ ਹੈਲੀਕਾਪਟਰ ਪਾਣੀ ਤਾਂ ਉਤਰ ਨਹੀਂ ਸਕਦਾ। ਕਹਿੰਦਾ ਜੀ ਜਿਹੜਾ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਸੀ 92 ਸੀਟਾਂ ਜਿਤਾ ਕੇ, ਅੱਜ ਮੈਂ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ ਹੜ੍ਹਾਂ ਵਾਸਤੇ ਸਹਾਇਤਾ ਕਰਨ ਵਾਸਤੇ। ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਸਹਾਇਤਾ ਕਰਨ। ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ। ਉਹਨੂੰ ਐ ਹੀ ਨਹੀਂ ਪਤਾ ਕਿ ਲੋਕਾਂ ਦੀ ਲੋੜ ਕੀ ਹੈ, ਸਮੱਸਿਆ ਕੀ ਹੈ।